ਕੱਲ ਮੈਨੂੰ ਇਹਨਾਂ ਨੇ ਰਾਜੀ ਸਿੰਘ ਨਹੀਂ ਹੋਂ ਕਰਿਆ ਜੀ। ਕਿਹਾ ਵੀ ਉਹ ਰਿਆ ਕੰਮ ਉਹ ਜ਼ਰੂਰੀ। ਗੋਲਟੀ ਡਾਕਟਰ ਦੀ ਦੁਕਾਨ ਸੀ। ਉੱਥੇ ਦਾ ਇਹਨਾਂ ਨੇ ਕੋਈ ਸਰਪੰਚ ਨੇ ਤੇ ਕੋਈ ਮੈਂਬਰ ਨਹੀਂ ਸੀ ਜੀ। ਡਾਕਟਰ ਆਪਤੀ ਗੋਲਟੀ ਇਹਨਾਂ ਨੇ ਦੋਨਾਂ ਨੇ ਰਲ ਕੇ ਹੋ ਸਕਦਾਗਾ ਵੀ ਉਹਤੇ ਦੋਸ਼ ਲਾ ਗਿਆ ਹੋਵੇ ਨਸ਼ੇ ਦਾ। ਵਿੱਚੋਂ ਗੱਲ ਕੋਈ ਹੋਰ ਹੋਵੇ ਜੀ। ਇੱਥੇ ਮੈਂ ਇਹਨਾਂ ਤੋਂ ਫਿਰ ਵੀ ਮਾਫੀ ਮੰਗੀ ਮਹਾ ਵੀ ਮੈਨੂੰ ਮਾਫ ਕਰ ਦੋ ਇਹ ਗੱਲਾਂ ਵੀ ਮੈਨੂੰ ਮਾਫ ਕਰ ਦੋ ਇਹਨਾਂ ਨੇ ਮੈਨੂੰ ਸਰਪੰਚ ਦੇ ਘਰੇ ਛੱਡ ਕੇ ਜੀ ਉੱਥੇ ਤਾਂ ਮੇਰੇ ਘਰ ਵਾਲੀ ਨੇ ਵੀ ਆਖਿਆ ਮੇਰੀ ਵੱਡੀ ਨੂੰ ਨੇ ਵੀ ਆਖਿਆ ਵੀ ਇਹ ਜਿਹੜੇ ਪੈਰੀ ਚੁੰਨੀਆਂ ਤਰਦਾ ਮੈਂ ਮੈਂ ਵੀ ਇਹ ਗੱਲ ਆਖੀ ਵੀ ਰਾਜੂ ਮੈਂ ਪੈਰੀ ਪੱਗ ਤਰਦਾ ਮੈਂ ਵੇ ਮਾ ਮੇਰੇ ਅੱਜ ਇੱਜ਼ਤ ਰੱਖਦੇ ਗਾਂ ਬਾਸਤੇ ਜੇ ਤੁਹਾਨੂੰ ਇਹ ਕੰਮ ਕਰਦਾ ਮਿਲ ਗਿਆ ਦੋਨੇ ਲਪਾ ਤੋੜ ਦਿਓ ਮਹਲਾਈ ਦੇਖੋ ਕੱਲ ਮੈਨੂੰ ਇਹਨਾਂ ਨੇ ਰਾਜੀ ਸਿੰਘ ਨੇ ਹੁਣ ਕਰਿਆ ਜੀ ਕਹਦਾ ਵੀ ਉਹ ਰਿਆ ਕੰਮ ਆ ਕੋ ਜ਼ਰੂਰੀ ਗੋਲਟੀ ਡਾਕਟਰ ਦੀ ਦੁਕਾਨ ਦੀ ਉੱਥੇ ਦਾ ਇਹਨਾਂ ਨੇ ਕੋਈ ਸਰਪੰਚ ਨੇ ਤੇ ਕੋਈ ਮੈਂਬਰ ਨਹੀਂ ਦੀ ਜੀ ਡਾਕਟਰ ਆਪ ਤੇ ਗੋਲਟੀ ਇਹਨਾਂ ਨੇ ਦੋਨਾਂ ਨੇ ਰਲ ਕੇ ਹੋ ਸਕਦਾਗਾ ਵੀ ਉਹਤੇ ਦੋਸ਼ ਲਾ ਗਿਆ ਹੋਵੇ ਨਸ਼ੇ ਦਾ ਵਿੱਚੋਂ ਗੱਲ ਕੋਈ ਹੋਰ ਹੋਵੇ ਜੀ ਇਹ ਉਥੇ ਮੈਂ ਇਹਨਾਂ ਤੋਂ ਫਿਰ ਵੀ ਮਾਫੀ ਮੰਗੀ ਮਹਾ ਵੀ ਮੈਨੂੰ ਮaaf ਕਰ ਦੋ ਇਹ ਗੱਲ ਆ ਵੀ ਮੈਨੂੰ ਮaaf ਕਰ ਦੋ ਵੀ ਚਲੋ ਉਹਦੀ ਕਰੀ ਮੈਂ ਪਹੁੰਚ ਲਾ ਮੈਂ ਫੇਰਾ ਉਹ ਦੁਆਜੀ ਮੈਂ ਇਹਨਾਂ ਨੂੰ ਇਹ ਗੱਲ ਆਖੀ ਮਹਾ ਵੀ ਦੇਖਾ ਮੇਰੀ ਟੀ ਰੁੱੜ ਜੋ ਇਹ ਅੱਜ ਤੋਂ ਹੀ ਜਿਹੜੀ ਮੇਰੀ ਨੂੰਹ ਹੈ ਐ ਉਹਦੇ ਕਿਤੇ ਪਈ ਹੋਣੀ ਹੈਗਾ ਜੀ ਸ਼ਿਰ ਤੇ ਮਾਂ ਵੀ ਮਾਨਾ ਤੂੰ ਉਹਦੇ ਕੰਨੀ ਸੋਚ ਲਓ ਪਰ ਇਹਨੇ ਕੋਈ ਨਹੀਂ ਸੋਚਿਆ ਜੀ ਫੇਰ ਉਹ ਦੁਬਾਰਾ ਆਥ ਨੇ ਫੇਰਾ ਇਨਾ ਮੈਨੂੰ ਸਰਪੰਚ ਦੇ ਘਰੇ ਸੱਦ ਕੇ ਜੀ ਉੱਥੇ ਤਾਂ ਮੇਰੇ ਘਰ ਵਾਲੀ ਨੇ ਵੀ ਆਖਿਆ ਮੇਰੀ ਵੱਡੀ ਨੂੰਨੇ ਵੀ ਆਖਿਆ ਜਿਹਦੇ ਜੁਡੇ ਪੈਰੀ ਚੁੰਨੀ ਆ ਸਰਦਾਨ ਹੈ ਮੈਂ ਵੀ ਇਹ ਗੱਲ ਆਖੀ ਵੀ ਰਾਜੂ ਮੈਂ ਪੈਰੀ ਪੱਗ ਸਰਦਾਨ ਵੀ ਮਾ ਮੇਰੇ ਅੱਜ ਇੱਜ਼ਤ ਰੱਖਦੇ ਗਾਂ ਬਾਸਤੇ ਜੇ ਤੁਹਾਨੂੰ ਇਹ ਕੰਮ ਕਰਦਾ ਮਿਲ ਗਿਆ ਦੋਨੇ ਲਪਾ ਤੋੜ ਦਿਓ ਮੇਰੇ ਪਰਿਵਾਰ ਦੇ ਬੰਦੇ ਨੇ ਜਿਸ ਨੂੰ ਐਂ ਵੀ ਕਹਤਾ ਵੀ ਆ ਤੂੰ ਕੀ ਕਹਾਤੀ ਯਾ ਜਿੱਤੇਰੇ ਪਰਿਵਾਰ ਦਾ ਬੰਦਾ ਕੀ ਕਰ ਰਿਹਾ ਹੈ ਮਹਾਮਹਾਰੀ ਉਮਰ ਤੋਂ ਦਾ ਦੇਨਦਾਰ ਹਾਂ ਲੋ ਜੀ ਇਹ ਰਾ ਕਹਿੰਦੇ ਵੀ ਠੀਕ ਆ ਪੰਚਾਇਤ ਪੰਚਾਇਤ ਚੱਕੇ ਗੱਲ ਹੋਈ ਆ ਪੈ ਅਸੀਂ ਪੰਚਾਇਤ ਚ ਹੀ ਰੱਖਾਂਗੇ ਬਾਹਰ ਨਹੀਂ ਗੱਲ ਕੱਟਦੇ ਇਹਨਾਂ ਨੇ ਜੀ ਟੜ ਕੇ ਫੇਰ ਕਹਿੰਦੇ ਵੀ ਕਿ ਮੈਂ ਗਿਆ ਹੋਇਆ ਸੀ ਗਿਆਈ ਮਾਨਸਾ ਮਾਨਸਾ ਤੋਂ ਮੈਂ ਆਇਆ ਮੈਨੂੰ ਸਰਪੰਚ ਤੋਂ ਹੋਣ ਕਰਾਇਆ ਜੀ ਇਹਨੇ ਇਹ ਰਾਜੂ ਨੇ ਉਮੇ ਜਕਰੀ ਮੈਨੂੰ ਸਰਪੰਚ ਸੁਣੀ ਗਿਆ ਉਹਨੇ ਉਹਕੇ ਕਰਕੇ ਤੇ ਹੁਣ ਸਰਪੰਚ ਕਹਿੰਦਾ ਵੀ ਆਪਾਂ ਕਹਿੰਦਾ ਕਿ ਉਹਨੂੰ ਸਾਧਦੇ ਹਾਂ ਕਹਿੰਦਾ ਕਿ ਉਹਦਾ ਘਰ ਜਾੜਦੇ ਹਾਂ ਤੁਸੀਂ ਉਹਨੂੰ ਨਾ ਸਾਧੋ ਕਹਿੰਦਾ ਵੀ ਨਾ ਰਾਜੂ ਉਹਨੂੰ ਬੋਲਦਾ ਸੁਣੀ ਗਿਆ ਉਮੇ ਜਕਰੀ ਕਹਿੰਦਾ ਵੀ ਉਹਨੂੰ ਸਾਧੋ ਹੋ ਰੇ ਸਾਧੋ ਜਦੋਂ ਮੈਂ ਵਾਗਿਆ ਜੀ ਉੱਥੇ ਮੇਰਾ ਮਨ ਭਰਿਆ ਆ ਕਿ ਮੇਰੀ ਕੱਲ ਦੀ ਬੇਇੱਜ਼ਤੀ ਰੋਲੀ ਜਾਂਦੇ ਮੈਨੂੰ ਕਿਤੇ ਕਿਤੇ ਸਾਧਦੇ ਕਿਤੇ ਕਿਤੇ ਸਾਧਦੇ ਆ ਵੀ ਆ ਜਸਾਰੇ ਪਿੰਡ ਦੇ ਸਾਹਮਣੇ ਜਦੋਂ ਸੱਦਿਆ ਹੀ ਮੈਨੂੰ ਇਹਨਾਂ ਨੇ ਮੈਂ ਇਹੀ ਗੱਲ ਆਖੀ ਮਾ ਮੇਰਾ ਮੂੰਹ ਕਾਲਾ ਕਰ ਲੋ ਜੇ ਕੋਈ ਕੱਚ ਰਹਿੰਦੀ ਐ ਗੱਲ ਚ ਪਾ ਲੋ ਮੇਰੇ ਛਤਰਾ ਦਾ ਹਾਰ ਨਾਲੇ ਪਾ ਲੋ ਮੇਰੇ ਮੁੰਡੇ ਦੇ ਨਾਲੇ ਉਹਦਾ ਮੂੰਹ ਕਾਲਾ ਕਰ ਲੋ ਕਿ ਸਾਨੂੰ ਗਲੀ ਗਲੀ ਫੇਰ ਲੋ ਲੋ ਜੀ ਫੇਰ ਇਹਨਾਂ ਨੇ ਉੱਥੇ ਮੈਂ ਆਖਿਆ ਮਾ ਮੈਂ ਮਰ ਜਾਣਾ ਰਜੂ ਕੋ ਖਾ ਕੇ ਜ਼ਹਿਰ ਖਾ ਕੇ ਕਹਿੰਦਾ ਜਾ ਰਹਾ ਤਾਂ ਸਾਡੇ ਕੋਲੇ ਕੋਠਿਆਂ ਚ ਵੀ ਪਈਆਂ ਨੇ ਇਹ ਤਾਂ ਤੂੰ ਨਹੀਂ ਖਾ ਸਕਦਾ ਕੰਨ ਮੈਂ ਆ ਕੇ ਆਪਦੇ ਬੇਟੇ ਨੂੰ ਜਦੋਂ ਕਰਾ ਹਾਂ ਪੁੱਤ ਮਹਾ ਜਫੇਰਾ ਮਾਂ ਮੇਰੀ ਛੱਦ ਕੇ ਬੈਠੀ ਕਹਿੰਦਾ ਪਾਪਾ ਕੋਈ ਨਹੀਂ ਮਹਾ ਕੋਈ ਗੱਲ ਨਹੀਂ ਹੁਣ ਤੂੰ ਚੀ ਪੀਨਾ ਮਹਾ ਪੌਂਦੀ ਪਰਚਾ ਕਰਾ ਦਨ ਮੈਂ ਇਹ ਗੱਲ ਕਹੇਤੀ ਉਹਨਾਂ ਨੂੰ ਮਹਾ ਪਾਵਾਂ ਦੀ ਮੇਰੇ ਮੁੰਡੇ ਦੇ ਤੁਸੀਂ ਪਰਚਾ ਕਰਾ ਦਿਓ ਜਦੋਂ ਹੁਣ ਪੰਚਾਇਤ ਟੱਟੂ ਦੀ ਰਹਿ ਗਈ ਜਾਂ ਮਹਾ ਪੰਚਾਇਤ ਇਹ ਟੱਟੂ ਦੀ ਗੱਲ ਰਹਿ ਗਈ ਜਦੋਂ ਗੱਲ ਤੁਸੀਂ ਅੱਜ ਬਾਹਰ ਕਰੀ ਬੈਠੇ ਹੋ ਯਾ ਮੈਨੂੰ ਪੰਚਾਇਤ ਚੁਣਾ ਸਾਦੇ ਕਿਤੇ ਵੀ ਨਾ ਸਾਦੇ ਪਰ ਫਿਰ ਜਦੋਂ ਆ ਸਾਰੇ ਪਿੰਡ ਦੇ ਵਿਚਾਲੇ ਮੈਂ ਮੈਨੂੰ ਫੇਰ ਤੂਲੇ ਹੀ ਖੜਾ ਇਹ ਗੱਲਾ ਮੇਰੇ ਨਾਲ ਬਹੁਤ ਬੁਰੀਆਂ ਹੋਈਆਂ ਉਸ ਤੋਂ ਬਾਅਦ ਜੀ ਮੈਂ ਕਰੇ ਆ ਗਿਆ ਮੈਂ ਜਾਣਾ ਸੀ ਆ ਬਾਹਰ ਤੇ ਭੋਗ ਤੇ ਜੀ ਥੋੜਾ ਡਿਟੇਲ ਚ ਬੜਾ ਲੰਬਾ ਨਾ ਕਰੋ ਜਲ ਥੋੜੇ ਭੋਗ ਤੇ ਜਾਣਾ ਸੀ ਜੀ ਉੱਥੇ ਜੇ ਗਏ ਨੂੰ ਮੈਨੂੰ ਫੇਰ ਨਮਕ ਕਰੋ ਕਹਿ ਗਿਆ ਮੁੰਡੇ ਨੂੰ ਮਹਾ ਜੀ ਐ ਕਰਕੇ ਪਈ ਮਹਾਬਤ ਮੇਰੀ ਫੇਰ ਵੀ ਤੇਮਰਾ ਰੋਣ ਨਿਕਲ ਗਿਆ ਮੁੰਡੇ ਕੋਲੇ ਉਹ ਮੇਰਾ ਹਾਲ ਦੇਖ ਕੇ ਉਹਨਾਂ ਦੇ ਮੁੰਡੇ ਨੇ ਨਸਾ ਮੰਗਾਇਆ ਤੀ ਇਹਨੇ ਲਿਆ ਕੇ ਦਿੱਤਾ ਸਾਨੂੰ ਕੀ ਪਤਾ ਤੀ ਗਾਜ ਅਸੀਂ ਕੱਲ ਪੰਚਾਇਤ ਤੇ ਨਿਬੜ ਗਈ ਤੀ ਵੀ ਭਈ ਅਸੀਂ ਆਪ ਦੇ ਪੁੱਛ ਲਾਂਗੇ ਵੀ ਕੀ ਚੋ ਲੈ ਕੇ ਦਿੱਤਾ ਚਲੋ ਉਹਨੂੰ ਫੜਵਾ ਦਾਂਗੇ ਇਹਨਾਂ ਨੇ ਸਾਡੀ ਗੱਲ ਅਸੀਂ ਪੈਰੀ ਪੱਗਾ ਧਰਤੀਆਂ ਗੱਲ ਆ ਦੀ ਪੰਚਾਇਤ ਤੇ ਕਾਲੇ ਵੀ ਬੜ ਗੀ ਅੱਜ ਇਹਨਾਂ ਨੇ ਫੇਰ ਇਕੱਠ ਕਰ ਲਿਆ ਪਿੰਡ ਚ ਕਿਹਨੇ ਇਕੱਠ ਕੀਤਾ ਇਹਨਾਂ ਨੇ ਜਿਨ੍ਹਾਂ ਨੇ ਫੜਵਾਇਆ ਸੀ ਗਾਮੇ ਰਾਜੂ ਸਿੰਘਾ ਅੱਛਾ ਕੀ ਦੁਬਾਰਾ ਤੇ ਉਹਨਾਂ ਨੇ ਪੰਚਾਇਤ ਤੇ ਇਹੀ ਗੱਲ ਕਹੀ ਆ ਕਹਿੰਦੇ ਕੋਈ ਨਹੀਂ ਸੱਜੇ ਜੰਤਾਰ ਸਿੰਘ ਨੂੰ ਇਹਦਾ ਪਾਪਾ ਗਿਆ ਨਹੀਂ ਫੇਰ ਅਸੀਂ ਆਪਣੇ ਮੁੰਡੇ ਨੂੰ ਵੀ ਚੜਕਿਆ ਕਰੀ ਬਿਆਹ ਕਰਤੇ ਬਿਆਹ ਜੇ ਕੰਮ ਨਹੀਂ ਕਰਦੇ ਹੁੰਦੇ ਵੀ ਚਲ ਅਸੀਂ ਕਹਤਾ ਉਹ ਕਹਿੰਦਾ ਚਲ ਕੋਈ ਨਹੀਂ ਅੱਗੇ ਤੋਂ ਮੈਂ ਨਾ ਕਰੂਗਾ બીજી ਤੋਂ ਲਿਆਦਾ ਸੀ ਉਹਨੂੰ ਫੜਵਾ ਦਾਂਗੇ ਹੈ ਇਹਨਾਂ ਨੇ ਭਈ ਇਕੱਠ ਕਰਕੇ ਫੇਰ ਕਹਤਾ ਵੀ ਅਸੀਂ ਕੋਚੀ ਉਸਤੋ ਇਹਨਾਂ ਨੇ ਫੇਰ ਉੱਤੇ ਗੱਲਬਾਤੋ ਕਰੀ ਹੋਣੀ ਇੱਕ ਕਾਬਰ ਗਿਆ ਕੇ ਕਰੇ ਕਨਵੀ ਭਾਈ ਤੂੰ ਆਇਆ ਤਾਂ ਮੇਰੀ ਬੇਇੱਜ਼ਤ ਕਰਵਾਤੀ ਮੁੰਡੇ ਨੇ ਹਰਕ ਤੇ ਪਈ ਇਹਨਾਂ ਨੇ ਕਰਵਾ ਕਰਤਾ ਬਸ ਇਹਨਾਂ ਦੇ ਹੱਥੋਂ ਮਰਿਆ ਵਸ ਮੇਰਾ ਪੁੱਤ ਤਾਂ ਇਹਨਾਂ ਨੇ ਮਰਵਾਇਆ ਮੇਰਾ ਪੁੱਤ ਮੇਰਾ ਭਰਾ ਸੀ ਜੋ ਕਿਸੇ ਗਲਤ ਸੰਗਤ ਦੇ ਵਿੱਚ ਰਲ ਕੇ ਨਸ਼ਾ ਕਰਦਾ ਸੀ ਜੀ ਕਿਉਂਕਿ ਮਨਦੀਪ ਸਿੰਘ ਹੈ ਸਾਡੇ ਪਿੰਡ ਪੱਪੂ ਸਿੰਘ ਦਾ ਮੁੰਡਾ ਜੀ ਉਹਦੇ ਨਾਲ ਰਲ ਕੇ ਨਸ਼ਾ ਕਰਦਾ ਸੀ ਜੀ ਕਿਉਂਕਿ ਉਸਦੇ ਤਾਏ ਨੂੰ ਤਾਏ ਦੇ ਮੁੰਡੇ ਨੂੰ ਰਾਜੂ ਸਿੰਘ ਬਲਕਰਨ ਸਿੰਘ ਨੂੰ ਜੀ ਪਤਾ ਲੱਗਿਆ ਉਹ ਪਾਣੀ ਹੈ ਤੇ ਉਸ ਨੇ ਜੀ ਮਤਲਬ ਮੇਰੇ ਡੈਡੀ ਨੂੰ ਬੁਲਾ ਕੇ ਉਸ ਦੀ ਬੇਇਜ਼ਤੀ ਕੀਤੀ ਗਈ ਜਿਸ ਜਿਸ ਵਿੱਚ ਮੇਰੇ ਡੈਡੀ ਨੇ ਉਸ ਨੂੰ ਕਿਹਾ ਗਿਆ ਵੀ ਮੈਂ ਆਪਣੇ ਪੁੱਤ ਦੀ ਤਰਫੋਂ ਮਾਫੀ ਮੰਗਦਾ ਵੀ ਇਸ ਤੋਂ ਬਾਅਦ ਵੀ ਜੇ ਕੋਈ ਵੀ ਗਲਤੀ ਕਰੂਗਾ ਵੀ ਜੋ ਵੀ ਤੁਹਾਡੀ ਕਾਰਵਾਈ ਬੰਦੀ ਹੋ ਤੁਸੀਂ ਜਰੂਰ ਕਰਿਓ ਉਸ ਤੋਂ ਬਾਅਦ ਉਸ ਨੇ ਜੀ ਫਿਰ ਦੁਬਾਰਾ ਮੇਰੇ ਡੈਡੀ ਨੂੰ ਦੋ ਤਿੰਨ ਵਾਰ ਬੁਲਾ ਕੇ ਬੇਇਜ਼ਤੀ ਕੀਤੀ ਗਈ ਬੇਇਜ਼ਤੀ ਕੀਤੀ ਉਸ ਵਜ੍ਹਾ ਕਾਰਨ ਜੋ ਮੇਰਾ ਭਰਾ ਤੇ ਉਹ ਸਾਰਾ ਦਿਨ ਹੁੰਦਾ ਰਿਹਾ ਕਿ ਮੈਂ ਆਪਣੇ ਡੈਡੀ ਦੀ ਬੇਇੱਜ਼ਤੀ ਕਰਾ ਦਿੱਤੀ ਜੋ ਕਿ ਉਹ ਰੇਲਵੇ ਸਟੇਸ਼ਨ ਨਰਿੰਦਰਪੁਰਾ ਤੇ ਆਪਣੇ ਮੋਬਾਈਲ ਤੇ ਲਾਈਵ ਹੋ ਕੇ ਵੀਡੀਓ ਬਣਾ ਕੇ ਰਾਜੂ ਸਿੰਘ ਪੱਬਲ ਕਰਨ ਸਿੰਘ ਉਰਫ ਰਾਜੂ ਸਿੰਘ ਬਰਨਾਲਾ ਉਹਨਾਂ ਦਾ ਨਾਮ ਲੈ ਰਿਹਾ ਕਿ ਉਹਨਾਂ ਤੋਂ ਤੰਗ ਆ ਕੇ ਮੈਂ ਖੁਦਕੁਸ਼ੀ ਕਰਨ ਲੱਗਿਆ ਮੇਰੀ ਬੇਨਤੀ ਇਹੀ ਹੈ ਜੀ ਸਰਕਾਰ ਨੂੰ ਕਿ ਜੋ ਵੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਵੇ ਸਾਨੂੰ ਇਨਸਾਫ ਮਿਲ ਸਕੇ ਇਹਨਾਂ ਸਾਨੂੰ ਸਿੱਧਾ ਕਰਦਾ ਸੀਗਾ ਨਾ ਸਹੀ ਸਾਨੂੰ ਤਾਂ ਹਾਈ ਇਹਦੀ ਪਹਿਲੀ ਸਿਕਾਇਤ ਸੀ ਜੀ ਪਹਿਲਾਂ ਤਾਂ ਸਾਨੂੰ ਪਤਾ ਨਹੀਂ ਸੀ ਜੀ ਇਹਦੀ ਪਹਿਲੀ ਸਿਕਾਇਤ ਆਈ ਸੀ ਕੋਈ ਪਹਿਲਾਂ ਪਤਾ ਨਹੀਂ ਸੀ ਸਾਨੂੰ ਇਹਦੇ ਬਾਰੇ ਨਸਾ ਕਾਦਾ ਕਰਦਾ ਸੀ ਕਿਹੜਾ ਨਸਾ ਕਰਦੇ ਸੀ ਨਸਾ ਹੀ ਚਿੱਟਾ ਲੈ ਕੇ ਕਿੱਥੋਂ ਦੇਖਦੇ ਲੈ ਕੇ ਦਾ ਪਤਾ ਨਹੀਂ ਜੀ ਇਹ ਦੋਨੇ ਸੀਗੇ ਜੀ ਜੋ ਮਨਦੀਪ ਸਿੰਘ ਹੈ ਤੇ ਇਹ ਦੋਨੇ ਹੀ ਰਲ ਕੇ ਲੈ ਕੇ ਆਉਂਦੇ ਸੀਗੇ ਮੇਰਾ ਭਰਾ ਮਿਹਨਤ ਮਜ਼ਦੂਰੀ ਕਰਦਾ ਸੀਗਾ ਤੇ ਜੋ ਮਨਦੀਪ ਸਿੰਘ ਹੈ ਉਹ ਫੈਰੋ ਗ੍ਰੇਡ ਤੇ ਲੱਗਿਆ ਹੋਇਆ ਜੀ ਮਾਨਸਾ ਤੇ ਉਸਨੇ ਪੈਸੇ ਦਿੱਤੇ ਵੀ ਤੂੰ ਲੈ ਆ ਆਪਾਂ ਦੋਨੇ ਅੱਧੋ ਅੱਧ ਲਾ ਲਾਂਗੇ ਜੀ ਉਸਨੇ ਪੈਸੇ ਦਿੱਤੇ ਉਹਨਾਂ ਦੇ ਖੇਤ ਬੈਠ ਕੇ ਹੀ ਲਾਏ